ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਂ ਪੂਰਾ ਟੌਪ ਕਲਾਸ ਜਰਸੀ, ਇੱਕ ਸੂਈ ਵੀ ਤੇ ਇੱਕ ਗੱਭਣ, ਤੇ ਬਾਕੀ ਹੋਰ ਵੀ ਮੰਨ ਕੇ ਚਲੋ ਇੱਧਰ ਕਾਫੀ ਵਹਿੜਾਂ ਵੀਰਾਂ ਕੋਲ ਖੜੀਆਂ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ 15 ਤੋਂ ਲੈ ਕੇ 25 25 ਨਗ ਹਰ ਵਕਤ ਅਵੇਲੇਬਲ ਹੁੰਦੇ ਆ ਵੀਰਾਂ ਕੋਲ। ਬਾਹਰ ਵੀ ਬਹੁਤ ਸਾਰਾ ਲਾਟ ਖੜਾ HF ਦਾ ਵੀ। ਸੋ ਕੱਲੇ ਕੱਲੇ ਨਗ ਬਾਰੇ ਆਪਾਂ ਡਿਟੇਲ ਲੈ ਕੇ ਦੇਵਾਂਗੇ। ਲਗਭਗ 7-8 ਨਗ ਸੂਏ ਵੇ ਤੇ ਬਾਕੀ ਹੈਗਾ ਗੱਭਣ। ਡਿਟੇਲ ਆਪਾਂ ਵੀਰ ਤੋਂ ਪੁੱਛ ਰਹੇ ਨੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ ਤੇ ਮੋਬਾਈਲ ਨੰਬਰ 9878448264 ਤੇ 94782 63916।
ਅੱਜ ਆਪਣੇ ਕੋਲੇ 9 ਤਰੀਕ ਨੂੰ ਕਿੰਨੇ ਨਗ ਸੇਲ ਅਵੇਲੇਬਲ ਆ?
ਅੱਜ ਆਪਣੇ ਕੋਲੇ ਵੀਰੇ ਹੋਣਗੇ ਮੰਨ ਕੇ ਚੱਲ 25 ਤੋਂ 30 ਨਗ।
25 ਤੋਂ 30 ਨਗ ਅਵੇਲੇਬਲ ਆ।
ਹਾਂ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਵੀਰੇ ਆਹ ਦੋਨੇ ਜੋੜੇ ਹੀ ਦਿਖਾ ਦਿਓ, ਜੋੜਾ ਇਕੱਠੇ ਫਾਰਮ 'ਚ ਇੱਕ ਚੋਂ ਲਿਆ ਹੈਗਾ।
ਠੀਕ ਹੈ, ਇਕੱਠੇ ਹੀ ਜੋੜਾ ਆਇਆ ਆਪਣੇ ਕੋਲ।
ਹਾਂ, ਇਕੱਠੇ ਹੀ ਜੋੜਾ ਆਇਆਗਾ ਤੇ ਸੀਮਨਾਂ ਦੇ ਵੀ ਇਹ ਮਤਲਬ ਇਕੱਠੀ ਇੱਕ ਦੀ ਨੇ, ਠੀਕ ਹੈ। ਸਾਰਾ ਰਿਕਾਰਡ ਉਹ ਫੋਨ ਤੇ ਦੇ ਦਾਂਗੇ, ਕਿਹੜੇ ਸੀਮਨ ਦੀਆਂ ਕਿਹੜੇ ਅੱਗੇ ਲੱਗੇ ਹੋਏ ਆ।
ਠੀਕ ਹੈ।
ਟੌਪ ਦੇ ਨਗੀਨੇ ਨੇ, ਮੈਂ ਕਿਹਾ ਫਾਰਮ ਦੀ ਸਟਾਰਟਿੰਗ ਕਰਨੀ ਆ, ਮੰਨ ਕੇ ਚੱਲ ਵੀ 50-50 ਲੀਟਰ ਵਾਲੀਆਂ ਹੈਗੀਆਂ ਨੇ।
ਪਹਿਲਾਂ ਦਾ ਮੈਕਸਿਮਮ ਚੱਲਿਆ ਵਾ 40 ਤੋਂ ਪਾਰ ਇਹ?
ਪਾਰ ਚੱਲਿਆ ਹੋਇਆ ਵੀਰੇ। ਦੇਖ, ਆਪਾਂ ਕਹਿੰਦੇ ਵੀ ਜਿਹੜਾ ਦੁੱਧ ਦਾ ਰਿਕਾਰਡ ਮੈਂ ਦੱਸ ਰਿਹਾ, ਇਹ ਫਾਰਮ ਦਾ ਰਿਕਾਰਡ ਹੈਗਾ, ਠੀਕ ਹੈ, ਨਾ ਕਿ ਮੇਰੇ ਘਰ ਦਾ। ਉਹਦੇ ਹਿਸਾਬ ਨਾਲ ਪੇਮੈਂਟ ਇਨਵੈਸਟ ਕਰਿਓ, ਜਿਹੜੇ ਬੰਦੇ ਨੂੰ ਸਾਂਭਣ ਦਾ ਤਰੀਕਾ ਤੇ এনवायरमेਂਟ ਉਹਨੂੰ ਉਦਾਂ ਦਾ ਦੇ ਸਕਦੇ ਆ।
ਬਾਅਦ ਚੋਂ ਲੈ ਕੇ 50, ਆਪਾਂ ਕਹਿੰਦੇ 50 ਲੀਟਰ ਦੇ ਦੂਗੀ।
ਹਾਂ, ਉਹ ਚੱਕਰ 'ਚ ਆਪਾਂ ਕਹਿੰਦੇ ਅਗਲੇ ਨੂੰ ਅਸੀਂ ਵੀ ਪੈਸੇ ਲਾ ਕੇ ਆਏ, ਅਸੀਂ ਵੀ ਚੀਜ਼ ਤੇ ਬਰੀਡ ਤੇ ਪੈਸੇ ਲਾ ਕੇ ਆਏ, ਤੁਸੀਂ ਬਰੀਡ ਚੈੱਕ ਕਰਾ ਦਿਓ ਤੇ ਰਿਕਾਰਡ ਅਸੀਂ ਦੇ ਦੇਣਾ।
ਠੀਕ ਹੈ,
ਅੱਗੇ ਮੰਨ ਕੇ ਚੱਲ ਵੀ ਮਤਲਬ ਉਹੀ ਗੱਲ ਆ ਨਾ ਵੀ ਜਿਹੜਾ ਵਧੀਆ ਪੇਮੈਂਟ ਇਨਵੈਸਟ ਕਰਨੀ ਹੈ, ਚੰਗਾ ਫਾਰਮ ਦੀ ਉਹੀ ਫੋਨ ਲਾਇਓ।
ਜਾਇਜ਼ ਗੱਲ।
ਹਾਂ, ਮੁੱਲ ਫੋਨ ਤੇ ਹੋਣਗੇ, ਮੰਨ ਕੇ ਚੱਲ ਜਾਇਜ਼।
ਤੇ ਮੁੱਲ ਇਹਨਾਂ ਦੇ ਫੋਨ ਤੇ ਹੋਣਗੇ? ਕਹਿ ਕਹਿ ਦਿਨ ਪਏ ਆ ਬਾਕੀ ਸੂਣ ਚ?
ਹਜੇ ਹਫਤਾ ਹਫਤਾ 8-8 ਦਿਨ ਲੈਂਦੀਆਂ ਨੇ।
ਤੋਰੇ ਬਾਹਰੋਂ ਜੋੜਾ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, 21 ਨੰਬਰ ਦਾ ਟੈਗ ਪਿਆ ਵਾ, ਦੂਜੇ ਨੰਬਰ ਵਾਲੀ ਵਹਿੜ ਆ ਤੇ ਉਹਦੇ ਪਿਆ ਵਾ 19 ਨੰਬਰ ਦਾ, ਹਨਾ? ਇੱਕ ਫਾਰਮ ਦੇ ਵਿੱਚੋਂ ਆਈਆਂ ਵਾ। ਫੇਸ ਕੁਆਲਿਟੀ ਵਗੈਰਾ ਦੇਖੋ, ਜਮਾ ਅੰਗਰੇਜ਼ਨ ਵਹਿੜਾਂ ਹੀ ਆ ਜਮਾ, ਦੋਨੇ ਚਿੱਟੇ ਰੰਗ ਦੀਆਂ। ਤੇ ਜਿਹੜਾ ਸੀਮਨ, ਬਾਇਓਡਾਟਾ, ਪਿਛੋਕੜ ਇਹਨਾਂ ਦਾ ਹੈਗਾ, ਜੋ ਵੀ ਤੁਹਾਨੂੰ ਵੀਰ ਕਹਿੰਦੇ ਲਿਖਤੀ ਰੂਪ ਚ ਆਪਾਂ ਦੇਵਾਂਗੇ। ਤੇ ਬਾਕੀ ਕੱਦ ਕਾਠ ਦੇਖੋ ਜਮਾ, ਹਫ਼ਤਾ ਕੁ ਲਗਭਗ 10 ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ। ਤੇ ਹਵਾਨੇ ਵਗੈਰਾ ਦੇਖੋ ਸਾਫ ਸੁਥਰੇ। ਦੂਜਾ ਸੂਆ ਲਗਭਗ ਵੀਰੇ ਦੰਦਾਂ 'ਚ ਹੀ ਹੋਣਗੀਆਂ, ਹਨਾ?
ਹਾਂ ਹਾਂ ਵੀਰੇ, ਜਵਾਨ ਨੇ, ਮੰਨ ਕੇ ਚੱਲੋ ਵੀ ਕੰਨੀਆਂ ਖੜੀਆਂ ਨੇ ਸਾਈਕਲਾਂ ਦੇ।
ਠੀਕ ਹੈ। ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਮਿਲਕ ਵੇਨਸ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ। ਤੇ ਜੋੜਾ ਆਪਾਂ ਤੁਹਾਨੂੰ ਤੋੜ ਕੇ ਦਿਖਾਦਾ, ਮਿਲਕ ਵੇਨ ਚੰਗੀ ਆ, ਸਾਫ ਸੁਥਰੀ। ਕਪੈਸਿਟੀ ਆਪਾਂ ਇਹਨਾਂ ਦੀ ਹਾਈਐਸਟ 45 ਤੋਂ ਲੈ ਕੇ 50 ਕਿਲੋ ਤੱਕ ਇਹਨਾਂ ਦਾ ਆਪਾਂ ਦੁੱਧ ਪਾ ਸਕਦੇ ਹਾਂ। ਤੇ ਸੂਣ ਦੇ ਵਿੱਚ ਇਹਨਾਂ ਦੇ ਦਿਨ ਕੁਝ ਬਾਕੀ ਪਏ ਹੈਗੇ। ਸੋ ਆਹ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਹਵਾਨਾ ਦੇ ਮਿਲਕ ਵੇਨਸ ਵਗੈਰਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ। ਤੇ ਬਿਊਟੀ ਵਗੈਰਾ ਪੂਰੀ ਫੁੱਲ ਆ ਜਮਾ, ਸ਼ੋਅ ਕੁਆਲਿਟੀ ਵਾਲੇ ਬੱਚੇ ਜਿਹੜੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਹਾਂ।
ਜਿਹੜੇ ਮੰਨ ਕੇ ਚੱਲੋ ਜਿਵੇਂ ਆਪਾਂ ਕਹਿੰਦੇ ਆ ਮੇਲੇ 'ਚ ਜਿਹੜੇ ਆ ਉਹ ਚੀਜ਼ਾਂ ਕੰਪੈਕਟ ਆਰਡਰ ਨੇ ਪੂਰਾ, ਮੰਨ ਕੇ ਕੋਈ ਖੋਟ ਸਾਗ ਨਹੀਂ। ਬੱਚੀਆਂ ਦੇ ਥਣ ਇੱਕੋ ਜਿਹੇ ਨੇ, ਮਿਲਕਿੰਗ ਮਸ਼ੀਨ ਤੇ ਵੀ ਚੱਲਣੇ, ਹੱਥੀਂ ਚਵਾਈ ਵੀ ਹੋਊਗੀ।
ਠੀਕ ਹੈ। ਅੱਗੇ ਆਪਾਂ ਤੀਜਾ ਨੰਬਰ ਸੂਈ ਵੀ ਵਹਿੜ ਦੇਖਦੇ ਹਾਂ।
ਇਹ ਵੀਰੇ ਰਾਤ ਸੂਈ ਆ, ਸ਼ਹਿਰ ਦੇ ਵਿੱਚ ਆ ਗਈ ਇਹ।
ਠੀਕ ਹੈ। ਬੱਚਾ ਇਹਨੇ ਦੇਦਾ ਜਰਸੀ ਚ ਨਾ?
ਬੱਸੀ, ਹਾਂ ਵੀਰੇ, ਹਾਂ, ਉਹ ਜਰਸੀ ਦਾ ਸੀਮਨ ਇਹ ਮਤਲਬ ਇਹ 40 116 ਦਾ ਸੀਮਨ ਆ ਜਰਸੀ ਦੀ।
ਜਰਸੀ ਦੀ ਬੱਚੀ ਦੇ ਦੀ ਇਹ ਸਾਈਡ ਤੇ ਬੇਟੋ।
ਹਾਂਜੀ ਹਾਂ, ਜੇ ਰਾਹ ਪਈ ਵੀਰੇ ਤੋੜ।
ਜੇਰ ਇਹਦੀ ਆ ਪਈ ਆ। ਕਿੰਨਾ ਕਿੰਨਾ ਦੁੱਧ ਇਹਦਾ?
ਦੁੱਧ ਵੀਰੇ ਮੰਨ ਕੇ ਚੱਲ ਵੀ ਹੁਣ ਤੜਕੇ ਬੋਲਾ ਕੱਢਿਆਗਾ 10 ਕਿਲੋ।
10 ਕਿਲੋ ਬੋਲਾ।
ਹਾਂ, ਅੰਦਾਜ਼ਾ ਵੀਰੇ 25 ਪਲੱਸ ਚੱਲਣਾ ਚਾਹੀਦਾ ਇਹਨੂੰ।
ਅੰਦਾਜ਼ਾ ਕਿੰਨਾ ਕੁ ਪਾ ਦੂਗੀ? ਮੂੰਹੋਂ ਕਿਵੇਂ ਆ?
ਮੂੰਹੋਂ ਇਹ ਚਾਰ ਦੰਦ ਆ, ਮੈਂ ਬਾਕੀ ਚੈੱਕ ਕਰ ਲਾਂਗੇ, ਮਾਲਕ ਨੇ ਚਾਰ ਕਿਹਾ ਸੀਗਾ। ਚਾਰ ਦੰਦ ਆ, ਚਾਰ ਦੰਦ।
ਚਾਰ ਦੰਦ।
ਹਾਂ,
ਸੋ ਵੀਰੋ, ਕੱਦ ਕਾਠ ਵਗੈਰਾ ਵੈੜ ਦਾ ਦੇਖ ਸਕਦੇ ਹੋ, ਬਿਲਕੁਲ ਗੁਲਾਬੀ ਗੁਲਾਬੀ ਹਵਾਨਾ, ਤਾਜੀ ਸੂਈ ਵੀ ਆ। ਬੱਚਾ ਇਹਨੇ ਦਿੱਤਾ ਜਰਸੀ, ਚੰਗੇ ਰਿਕਾਰਡ ਵਾਲੀ ਬੱਚੀ ਦਿੱਤੀ ਆ ਤੇ ਕੱਦ ਕਾਠ ਬਿਊਟੀ ਬਹੁਤ ਹੈ। ਚੌਗੀ ਸੂਈ ਆ, ਪਲੂਣ ਆ, ਪਹਿਲਾ ਸੂਆ ਸੂਈ ਹੈ, ਮੂੰਹੋਂ ਚੌਗੀ ਆ। ਸੋ ਹਵਾਨਾ ਦੇਖੋ ਪੂਰਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਬਿੱਛੀ ਤੇ ਮੇਨ ਗੱਲ ਜਿਹੜੀ ਪਿੱਛੇ ਬੱਚੀ ਆ, ਬੱਚੀ ਬਹੁਤ ਪਿਆਰੀ ਆ। ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵੱਧ ਗਈਆਂ, ਉਹ ਚੀਜ਼ ਆ ਤੇ ਬੱਚੀ ਪੂਰੀ ਪਾਲਣ ਲਾਇਕ ਆ ਜਮਾ, ਹਨਾ।
ਬਹੁਤ ਵੀਰੇ ਟੌਪ ਦੀ ਬੱਚੀ ਹੈ ਨਾ, ਬੰਦਾ ਪਾ ਲੂ। ਬਾਕੀ ਹੱਥੀ ਚਵਾਈ ਵਾਲਾ ਥਣ ਲੱਗਿਆ ਬੈਠ ਨੂੰ, ਦੇਖ ਥਣ ਚੈੱਕ ਕਰਾ ਦਵਾਂ,
ਸੋ ਥਣ ਦੇਖੋ ਪੂਰਾ ਸੋਹਣਾ ਗੁੱਲੇ ਵਾਲਾ ਥਣ ਆ, ਪੂਰੇ ਵਿੱਚੀ ਦੇ ਜਮਾ ਸਾਫ ਸੁਥਰਾ।
ਕੋਈ ਖੋਟ ਸਾਂਗ ਨਹੀਂ, ਬੱਚੀ ਬਹੁਤ ਟੌਪ ਦੀ ਆ।
ਠੀਕ ਹੈ, ਤੀਜੇ ਨੰਬਰ ਤੇ ਅੱਗੇ ਆਪਾਂ ਜਰਸੀ ਦੇਖੀ ਜਾਂਦੇ ਆ।
ਹਾਂ ਵੀਰੇ, ਚੱਲ ਤੋੜ
ਇਹਦਾ ਜਮਾ ਜਿਵੇਂ ਕਹਿੰਦੇ ਵੀ ਦੀਵਾਲੀ ਤੋਂ ਬਾਅਦ ਐਂਡ ਤੇ ਪਟਾਕਾ ਚਲਾਉਣੇ, ਉਹ ਬੰਬ ਆ, ਹਨਾ।
ਹਟ। ਹਾਂ ਵੀਰੇ, ਇਹ ਤਾਂ ਮੰਨ ਕੇ ਚਲੋ ਤੁਹਾਨੂੰ ਵੀ ਪਤਾ, ਤੁਸੀਂ ਆਪਣੀ ਵੀਡੀਓ ਕਵਰ ਕਰਦੇ ਰਹਿੰਦੇ ਹੋ।
ਠੀਕ ਹੈ,
ਆਪਾਂ ਵੀ ਮੰਨ ਲਾ ਸ਼ੌਂਕ ਦੇ ਤੰਦੀ ਪਾਉਣੇ ਆ, ਆਪਾਂ ਇਹ ਚੀਜ਼ ਆਪਾਂ ਨੂੰ ਨਸ਼ਾ ਹੀ ਆ। ਚੰਗੀ ਤੋਂ ਚੰਗੀ ਟੌਪ ਦੀ ਬਰੀਡ ਲਿਆ ਕੇ ਵੇਚਣੀ ਆ।
ਠੀਕ ਹੈ,
ਦੇਖੋ ਆਪਾਂ ਅੱਗੇ ਪੇਮੈਂਟ ਲਾ ਕੇ ਆਉਣੇ ਆ, ਠੀਕ ਆ।
ਠੀਕ ਹੈ,
ਆਪਾਂ ਨੂੰ ਮੰਨ ਲਾ ਇਹ ਚੀਜ਼ ਨਾਲ ਇਸ਼ਕ ਆ ਇੱਕ ਤਰ੍ਹਾਂ ਦਾ। ਤੁਸੀਂ ਚੈੱਕ ਕਰਾ ਦਿਓ ਇਦਾਂ ਦੀ ਜਰਸੀ ਤੁਸੀਂ, ਮਤਲਬ ਬੱਚਾ ਵੀ ਪਿੱਛੇ ਜਰਸੀ ਆ, ਸਾਰਾ ਰਿਕਾਰਡ ਦੇ ਦਾਂਗੇ, ਮਾਂ ਕਿਹੜੇ ਸੀਮਨ ਦੀ ਆ, ਬੱਚਾ ਕਿਹੜਾ, ਬੱਸੀ ਵੀ ਜਰਸੀ ਦਿੱਤੀ ਆ।
ਜਾਇਜ਼ ਗੱਲ ਆ ਜਮਾ। ਸੋ ਜਰਸੀ ਬੱਚੀ ਤੇ ਉਹ ਵੀ ਚੰਗੀ ਬੈੜ ਦੇ ਪੇਟੋਂ ਪੈਦਾ ਹੋਈ ਵੀ ਆ।
ਹਾਂ, ਇਦਾਂ ਦੀ ਬੱਚੀ ਜੰਮਦੀ 50,000 ਰੁਪਈਆ ਵਾਲਾ ਦਿੰਦਾ ਨਹੀਂ, ਲਕੋ ਲੈਂਦਾ ਵੀ ਕਹਿੰਦਾ ਬੱਸਾ ਦੇਦਾ।
ਜਮਾ ਜਾਇਜ਼ ਗੱਲ ਆ, ਜਾਇਜ਼ ਗੱਲ ਆ, ਪਰ ਆਪਾਂ ਬੇਈਮਾਨੀ ਨਹੀਂ ਕਰਨੀ।
ਹਾਂ, ਆਪਾਂ ਉਹ ਨਹੀਂ ਕਹਿੰਦਾ, ਜੇਰਾ ਪਈ ਆ।
ਜੇ ਇਹਦੇ ਆ ਪਈ ਆ ਬੱਠਲ ਦੇ ਵਿੱਚ ਬੱਚੀ ਵੀ ਹੁਣੀ ਦੱਸੀ ਨਾ ਖੋਲਣੀ ਜਿੱਡੀ ਬੱਚੀ ਆ, ਹਨਾ।
ਹਾਂ, ਤੋਰ ਦੇ ਮਾੜੀ ਦਿਖਾ ਦੇ ਦੰਦੋਂ ਵੀਰੇ, ਮਤਲਬ ਇਹ ਜਵਾਨ ਹੋ ਗਈ।
ਦੰਦੋਂ ਕਿਵੇਂ ਆ ਇਹ? ਦੰਦ ਨਹੀਂ ਆਪਾਂ ਦੇਖੇ ਹਨਾ, ਦੰਦੋਂ
ਹਾਂ, ਰਿਕਾਰਡ ਆ ਦੁੱਧ ਦਾ ਰਿਕਾਰਡ ਜਿਹੜਾ ਉਹ 35-36 ਕਿਲੋ ਦਾ ਰਿਕਾਰਡ ਆ, ਜਿਹੜੇ ਮਾਲਕ ਨੇ ਫਾਰਮ ਵਾਲੇ ਨੇ ਦੱਸਿਆ।
ਭਲੂਣ ਦਾ ਦੁੱਧ ਦਾ।
ਹਾਂਜੀ ਹਾਂ
ਸੋ ਦੂਜਾ ਸੂਆ, ਹਵਾਨਾ ਦੇਖੋ ਬਿਲਕੁਲ ਕਿਆ ਬਾਰਡਰ ਬਾਕਸ ਦੀ ਟੈਂਕੀ ਵਰਗਾ ਹਵਾਨਾ ਚੱਕੀ ਫਿਰਦੀ ਆ ਤੇ ਸਾਫ ਸੁਥਰਾ ਹਵਾਨਾ ਤੇ ਕੱਦ ਕਾਠ ਤੇ ਜਿੰਦ ਜਾਨ ਤੇ ਪਿੱਛੇ ਬੱਚੀ ਸੂਈ ਸਵਾਈ ਆ ਜਮਾ ਤੇ ਧਾਰਾ ਧੂਰਾ ਓਕੇ ਜਮਾ।
ਹਾਂ ਵੀਰੇ, ਚਾਰੇ ਥਣ ਇੱਕੋ ਜਿਹੇ ਆ।
ਸੋ ਮੱਥੇ 'ਚ ਟੋਆ ਦੇਖੋ ਜਮਾ, ਕਿਆ ਬਾਤ ਆ, ਬੋਦੀ ਵਾਲੀ ਵਹਿੜ ਆ। ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ ਧੁੱਪ ਦੇ ਵਿੱਚ ਸਲੀਨ ਦੇ ਕੱਪੜੇ ਵਾਂਗੂ ਚਮਕਦੀ ਪਈ ਆ। ਕੱਦ ਕਾਠ, ਜਿੰਦ ਜਾਨ ਤੇ ਬਿਊਟੀ ਤੇ ਤਿੰਨ ਚੀਜ਼ਾਂ ਆਉਣਗੀਆਂ, ਇੱਕ ਤਾਂ ਦੁੱਧ ਆਊਗੀ ਤੇ ਇੱਕ ਪਿੱਛੇ ਇਹਦੇ ਬੱਚੀ ਬਹੁਤ ਪਿਆਰੀ ਆ, ਪਿਓਰ ਜਿੰਦ ਜਾਨ ਵਾਲੀ ਵਰਸੀ ਆ। ਜੇ ਆਪਾਂ ਕਿਤੇ ਮੇਲੇ 'ਚ ਖੜਾ ਲਈਏ ਕੋਈ ਨਾ ਕੋਈ ਨਾਮ ਚੱਕੂਗੀ, ਹਨਾ।
ਹਾਂ ਵੀਰੇ, ਪੂਰੀ ਰਿਕਾਰਡਡ ਬੱਸੀ ਆ, ਪੂਰੀ ਚੈਂਪੀਅਨ ਵਾਲੀ ਆ ਬੱਸੀ।
ਸੋ ਜਿਹੜੇ ਵੀਰ ਸ਼ੌਂਕ ਰੱਖਦੇ ਕੋਈ ਜਰਸੀ ਅਸੀਂ ਲੈਣੀ ਆ ਚੰਗੀ, ਅੱਗੇ ਅਸੀਂ ਗੁੰਮਰਾਹ ਹੋ ਗਏ ਸੀ, ਮਾੜੀ ਚੀਜ਼ ਲੈ ਬੈਠੇ। ਸੋ ਪੈਸੇ ਤੁਸੀਂ ਲਾਉਣੇ ਆ, ਚੀਜ਼ ਦਿਖਾਉਣ ਕੱਲੀ ਉਹ ਕਸਰ ਆਪਾਂ ਨਹੀਂ ਛੱਡੀ। ਤੇ ਥਣ ਥੁਣ ਦੇਖੋ ਚਾਰੇ ਨਿਖਣ ਵਿਆਹ ਦੇਖੋ ਬੈਕ ਸਾਈਡ ਤੇ ਪੰਜ ਉਂਗਲਾ ਹਵਾਨਾ ਬੈਕ ਸਾਈਡ ਤੇ ਮਗਰ ਨੂੰ ਜਾਂਦਾ ਪਿਆ ਜਮਾ, ਪੂਰੀ ਜਿੰਦ ਜਾਨ ਵਾਲੀ ਬੱਚੀ ਆ ਜਮਾ, ਹਨਾ।
ਮੈਂ ਕਿਹਾ ਵੀਰੇ ਕਿਸੇ ਪਾਸੋਂ ਨਹੀਂ ਖੁੰਝੀ ਵੀ। ਉਹੀ ਗੱਲ ਆ ਵੀ ਆਪਾਂ ਇੱਕ ਬੇਨਤੀ ਸਾਰੇ ਭਰਾਵਾਂ ਨੂੰ ਕਹਾਂਗੇ ਵੀ ਫੋਨ ਉਹ ਭਰਾ ਲਾਇਓ ਵੀ ਜਿਹੜਾ ਚੰਗਾ ਮੁੱਲ ਭਰ ਸਕਦੇ, ਕਿਉਂਕਿ ਆਪਾਂ ਵੀ ਚੰਗਾ ਮੁੱਲ ਭਰ ਕੇ ਲੈ ਕੇ ਆਏ ਹਾਂ।
ਇਹ ਲੱਖਾਂ ਤੋਂ ਬਾਹਰ ਹੀ ਆ।
ਹਾਂ ਵੀਰੇ, ਲੱਖਾਂ ਤੋਂ ਬਾਹਰ ਆ।
ਜਾਇਜ਼ ਗੱਲ ਆ, ਕੋਈ ਨਹੀਂ ਗੱਲ ਵੀ ਤਾਂ ਮੁੱਲ 90,000 ਹੋਊ, 85 ਹੋਊ।
ਹਾਂ, ਉਹ ਮੰਨ ਲਾ, ਹਾਂ, ਪਰ ਚੀਜ਼ ਹੈ ਇੱਕ ਚੀਜ਼ ਬੋਲੂਗੀ, ਮੈਂ ਆਪ ਦੱਸੂ। ਦੇਖੋ ਪਤਾ ਕੀ ਹੈ, ਵਪਾਰੀਆਂ ਨੇ ਕਹਿਣਾ ਨਹੀਂ ਚੀਜ਼ਾਂ ਦੁੱਧ ਦਿੰਦੀਆਂ ਹੁੰਦੀਆਂ।
ਠੀਕ ਹੈ, ਚੀਜ਼ ਦੋ ਦਿੰਦੇ ਆ।
ਉਹ ਇੱਕ ਤਰ੍ਹਾਂ ਦੇ ਆਪਾਂ ਇਹ ਨਹੀਂ ਕਹੇ ਕੋਈ ਸਾਨੂੰ ਵੀ ਮਾੜਾ ਕਹੇ, ਉਹ ਲੱਲੇ ਹੁੰਦੇ ਨੇ, ਪਰ ਚੀਜ਼ਾਂ ਕਹਿੰਦੀਆਂ ਹੁੰਦੀਆਂ ਨੇ, ਉਹੀ ਮੁੱਲ ਭਰਾਉਂਦੀਆਂ ਹੁੰਦੀਆਂ ਨੇ। ਮੈਂ ਕੀ ਕਰੂੰ?
ਠੀਕ ਹੈ, ਸੋ ਬਹੁਤ ਚੰਗੀ ਆਪਾਂ ਤੁਹਾਨੂੰ ਨਗੀਨਾ ਦਿਖਾਇਆ। ਪੇਮੈਂਟ ਚੰਗੀ ਲਾਉਣੀ ਪਊ, ਦਿਲ ਖੋਲ ਕੇ ਲਾਉਣੇ ਪੈਣਗੇ ਰੁਪਈਏ ਇਹਦੇ। ਮੰਨ ਕੇ ਚੱਲੋ ਬਾਪੂ ਨਾਲ ਭਾਪੇ ਨਾਲ ਰਾਏ ਕਰਕੇ ਨਹੀਂ ਲੈਤੀ ਜਾਣੀ ਇਹ, ਠਾਹ ਸੋਟਾ ਮਾਰਨਾ ਪਊ ਫੇਰ ਮਿਲੂਗੀ ਜਾ ਕੇ, ਨਹੀਂ ਫੋਨ ਇਹਦੇ ਪੜਾਕਿਆਂ ਵਾਂਗੂ ਆਉਣੇ ਆ। ਤੇ ਅੱਗੇ ਜਿਹੜੀ ਐਂਡ ਤੇ ਦੇਖੀ ਜਾਂਦੇ ਆ,
ਹਾਂ ਵੀਰੇ, ਇਹ ਜਰਸੀ ਨੇ 18 ਕਿਲੋ 19 ਕਿਲੋ ਦੁੱਧ ਪਾਇਆ ਹੋਇਆ।
ਇਹ ਸੂੰਦੀ ਆ ਹਨਾ,
ਹਾਂ, ਸੂੰਦੀ ਹੈ, ਹਜੇ ਦਿਨ ਲਊਗੀ ਸੂਣ ਨੂੰ ਹਫਤਾ, ਇਹਨੇ 18 19 ਕਿਲੋ ਦੁੱਧ ਪਾਇਆ।
ਇਹਦਾ ਲੱਖ ਦੇ ਲਵੇ ਲਾਉਣੇ ਜਾਜੂ।
ਹਾਂ ਵੀਰੇ, ਅੰਦਰ ਕਰਦਾ ਜੀ।
ਠੀਕ ਹੈ।
ਹਾਂ
ਸੋ ਮੰਨ ਕੇ ਚੱਲੋ ਜਿਵੇਂ ਕਹਿੰਦੇ ਮੂਸੇ ਵਾਲਾ ਨਹੀਂ ਸੱਦਿਆ ਜਾਂਦਾ ਤਾਂ ਛੋਟਾ ਸਿੰਗਰ ਸੱਦ ਲਓ, ਉਹ ਵੀ ਸੱਦ ਸਕਦੇ ਆ।
ਹਾਂਜੀ, ਹਾਂ, ਬਾਕੀ ਇਹ ਸਾਰੇ ਇਹ ਦਿਨ ਹਫਤਾ ਲੈਂਦੀ ਹੈ ਵੀਰੇ।
ਠੀਕ ਹੈ। ਇਹ ਦਿਨ ਕਹਿ ਲੈਂਦੀ ਆ? ਹਫਤਾ ਲੈਂਦੀ ਆ। ਦੁੱਧ ਕਿੰਨਾ ਪਾ ਦੂ ਇਹ?
ਥਣ ਬਹੁਤ ਚੰਗਾ ਵੀਰੇ, ਦੁੱਧ 20 ਤੋਂ ਬਾਹਰ ਪਾ ਦੂ। ਤੁਸੀਂ ਥਣ ਲੈਵਾ ਇਹਦਾ ਚੈੱਕ ਕਰਾਓ, ਉਹ ਚੀਜ਼ ਨਹੀਂ, ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾ ਪੂਰਾ ਆਪਦੇ ਥਾਂ, ਇਹ ਵੀ ਬਹੁਤ ਚੰਗੀ ਆ।
ਠੀਕ ਹੈ, ਬਹੁਤ ਚੰਗੀ, ਜਾਇਜ਼ ਭਾਅ ਹੋ ਜਾਵਾਂ ਹਨਾ।
ਹਾਂ ਜੀ, ਅੱਜ ਭਾਅ ਹੋਊਗਾ।
ਠੀਕ ਹੈ। ਬਾਕੀ ਅੱਗੇ ਦੂਜਾ ਲਾਟ ਦੇਖੀਏ ਨੇ ਆਪਾਂ।
ਇਹ ਸਾਰਾ ਵੀਰੇ ਗਰਮੀਆਂ ਦੇ ਤੋਹਫੇ ਨੇ, ਆਪਾਂ ਪਹਿਲਾਂ ਵੀ ਦਿਖਾਏ ਸੀ ਤੇ 15 16 ਲੱਗ ਨੇ, ਸਾਰੇ ਗਰਮੀਆਂ ਦੇ ਤੋਹਫੇ ਨੇ, 20 ਤੋਂ ਪਾਰ ਚੱਲਣ ਵਾਲੀਆਂ ਨੇ।
ਠੀਕ ਹੈ,
ਜਰਸੀ ਜਰਸੀ ਕ੍ਰੋਸ ਆ ਗਈਆਂ। ਆਹ ਕਾਲੇ ਰੰਗ ਦੀ ਜਰਸੀ ਆ ਗਈ, ਠੀਕ ਹੈ, ਮੋਟੀ ਮੋਟੀ ਡਿਟੇਲ ਦੇਣੇ ਆ।
ਠੀਕ ਹੈ, ਠੀਕ ਹੈ,
ਆਹ ਵੀ ਕ੍ਰੋਸ ਆ ਗਈ, ਸਾਹੀਵਾਲ ਦੀ ਜਰਸੀ।
ਠੀਕ ਹੈ।
ਬਾਕੀ ਮੇਨ ਗੱਲ ਜਿਵੇਂ ਹੈਗਾ, ਆਹ ਰੰਗ ਨੂੰ ਦੇਖ ਕੇ ਕਹਿੰਦਾ ਨਾ ਠੰਡੀਆਂ ਸੀਲਾਂ ਨੇ ਦਾ ਆਹ ਕੰਮ ਆ।
ਜਮਾ ਭਾਵੇਂ ਬਾਂਟੇ ਖੇਡੀ ਜਾਓ ਬਹਿ ਕੇ ਥੱਲੇ ਹਨਾ।
ਹਾਂ, ਸਾਰੀਆਂ ਬੱਚੀਆਂ ਦੇਖੋ, ਇਹ ਜਰਸੀ ਜਰਸੀ ਕ੍ਰੋਸ ਆ ਗਈਆਂ ਸਾਰੀਆਂ, 15 16 ਨਾਲ ਸਾਰੇ ਗਰਮੀਆਂ ਦੇ ਤੋਹਫੇ ਆ, 20 ਤੋਂ ਬਾਹਰ ਚੱਲਣ ਵਾਲੀਆਂ ਨੇ ਸਾਰੀਆਂ।
ਠੀਕ ਹੈ।
ਕੈਮਰਾ ਬਣਾ ਲਓ।
ਸੋ 20 ਤੋਂ ਬਾਹਰ ਵਾਲੇ ਸੌਦੇ ਆ ਤੇ ਜਮਾ ਜਿਵੇਂ ਜੇਠ ਦੇ ਮਹੀਨੇ ਭਾਵੇਂ ਹਲਾਂ ਨਾਲ ਬੰਨ ਦਿਓ, ਇਹ ਸਾਹ ਨਹੀਂ ਭਰਦੀਆਂ, ਉਹ ਸਿਸਟਮ ਆ ਜਮਾ ਇਹਨਾਂ ਦਾ ਹਨਾ।
ਹਾਂ, ਉਹ ਸਿਸਟਮ ਵਾਲੀਆਂ ਨੇ ਸਾਰੀਆਂ। ਹਾਂ,
ਤੇ ਜਿਹੜੀ ਆਪਾਂ ਬਾਹਰ ਬੈਠ ਤਾਜੀ ਸੂਈ ਦੇਖਦੇ ਆ, ਕਦੋਂ ਕੁ ਸੂਈ ਆ ਇਹ?
ਇਹ ਵੀ ਵੀਰੇ ਮਤਲਬ ਤੜਕੇ 4 ਵਜੇ ਦੀ ਸੂਈ ਵੀ ਆ, ਬੱਸੀ ਇਹਦੇ ਮਗਰ ਵੀ ਵੀਰੇ।
ਬੱਚਾ ਇਹਨੇ ਕੀ ਦੇਤਾ? ਠੀਕ ਆ, ਬੱਚੇ ਹੀ ਦਿੰਦੇ ਆ ਸਾਰੀਆਂ ਹਨਾ।
ਹਾਂ, ਤਾਂ ਲੋਟ ਵੀ ਬਾਬੇ ਦੀ ਕਿਰਪਾ ਨਾਲ ਸਾਰਾ ਬੱਸੀਆਂ ਵਾਲਾ ਹੀ ਆ।
ਜੇਰ ਜੂ ਰੋਕੇ ਆ,
ਜੇਰ ਆ ਪਈ ਹੈ ਵੀਰੇ ਇਹਦੀ, ਉਹ ਸਿਰੇ ਤੇ ਇਹਦੀ ਜੇਰ ਆ।
ਉਹ ਤਿੰਨ ਜੇਰਾਂ ਪਈਆਂ ਹਨਾ।
ਹਾਂ, ਤਿੰਨ ਜੇਰਾਂ ਪਈਆਂ ਨੇ।
ਠੀਕ ਹੈ। ਕਿੰਨਾ ਕੁ ਬੋਲਾ ਚੋਇਆ ਸਵੇਰੇ ਦਾ?
ਬੋਲਾ ਵੀਰੇ ਤੜਕੇ ਕੱਢਿਆ ਮੰਨ ਲਾ 11 12 ਕਿਲੋ।
ਦੰਦੋਂ ਕਿਵੇਂ ਆ?
ਦੰਦੋਂ ਵੀਰੇ ਇਹ ਮੰਨ ਕੇ ਚੱਲ ਵੀ 4 ਤੋਂ 6 ਹੋ ਗਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਮਾਲਕ ਦੇ ਤੇ ਮੰਨ ਲਾ ਰਿਕਾਰਡ ਆ, ਜਿਵੇਂ ਮਾਂ ਦਾ ਹੀ ਦਾ, ਮਾਂ ਦਾ ਮੰਨ ਲਾ 40 ਲੀਟਰ ਦਾ ਰਿਕਾਰਡ ਹੈਗਾ, ਇਹਨੇ 35 ਤੋਂ ਬਾਹਰ ਚੱਲਣਾ ਚਾਹੀਦਾ।
ਠੀਕ ਹੈ। ਮੰਨ ਕੇ ਚੱਲੇ ਗਰਮੀ 30 ਤੋਂ ਪਾਰ ਦੇ ਦੂਗੀ।
30 ਤਾਂ ਜਮਾ ਹੈਗੀ ਆ ਵੀਰੇ। ਬਾਕੀ ਫੇਸ ਕੁਆਲਿਟੀ ਚੈੱਕ ਕਰਾਓ, ਬੱਸੀ ਫਾਰਮ ਦੇ ਰਿਕਾਰਡ ਪੂਰਾ, ਮਗਰ ਵੀ ਬੱਚੀ ਹੈ ਵੀਰੇ।
ਠੀਕ ਹੈ। ਸੋ ਮਗਰ ਬੱਚੀ ਬਾਹਲੀ ਵਧੀਆ ਕਾਲੇ ਰੰਗ ਦੀ ਬੱਚੀ ਦਿੱਤੀ ਇਹਨੇ, ਤੇ ਬਾਕੀ ਟੈਗ ਟੂਗ ਇਹਦੇ ਵੀ ਪਏ ਵੇ ਆ ਚੰਗੇ ਕੱਦ ਕਾਠ ਵਾਲੇ।
ਹਾਂ, ਜੈਡ ਬਲੈਕ ਹੈ ਵੀਰੇ। ਕੱਦ ਕਾਠ ਦੇਖੋ ਵੀਰੇ, ਐਡੀ ਬੈਠ ਤਾਂ ਉਹੀ ਫਾਰਮ ਵਾਲਾ 5-5 ਲੱਖ ਮੰਗਦਾ, ਆਪਾਂ ਕਹਿੰਦੇ ਆ ਹਰੇਕ ਤਿਆਰ ਵੀ ਨਹੀਂ ਹੁੰਦੀ ਵੀਰੇ, ਤੁਹਾਨੂੰ ਪਤਾ ਲੱਖੋਂ ਬਾਹਰ ਤਾਂ ਤਿਆਰ ਹੁੰਦੀਆਂ ਨੇ।
ਸੋ ਜਾਇਜ਼ ਗੱਲ ਆ, 2350 ਦਾ ਗੱਟਾ ਤਾਂ ਕਾਰਗਰ ਦਾ ਹੋਇਆ ਪਿਆ ਜਮਾਂ। ਜੇ 50 ਵੀ ਖਾ ਗਈ ਤਾਂ ਮੰਨ ਲਗਾ ਲੱਖ ਦਾ ਵੀ ਖਾ ਹੀ ਗਈ ਇਹ ਨਾਰਮਲੀ।
ਹਾਂ ਜੀ, ਹਾਂ।
ਸੋ ਦੁੱਧ ਵਾਲਾ ਖਰਚਾ ਹਲੇ ਗਿਣਿਆ ਨਹੀਂ ਜਮਾਂ।
ਬਾਕੀ ਇੱਕ ਹੋਰ ਗੱਲ ਆ, ਪਹਿਲਣ ਪਸ਼ੂ ਨਹੀਂ ਕੋਈ ਵੇਚਦਾ ਹੁੰਦਾ, ਇੱਕ ਕਿਹੜਾ ਹੋਰ ਦਵਾ ਦੇ ਆ ਦਿਖਾ ਦੇ, ਕੋਈ ਨਾ ਦਿਖਾ ਦੇ, ਬੰਨ ਦੇ ਬੰਨ ਦੇ ਥਣ ਥੁਣ ਦਾ।
ਠੀਕ ਹੈ।
ਪਹਿਲਣ ਪਸ਼ੂ ਹਾਂ ਬਹੁਤ ਘੱਟ ਵੇਚਦਾ, ਕੰਪੈਕਟ ਆਰਡਰ ਆ ਪੂਰਾ,
ਸੋ ਦੇਖੋ ਕੱਦ ਕਾ ਕੰਪੈਕਟ ਆਰਡਰ, ਚਾਹੇ ਇਹਨੂੰ ਆਪਾਂ 20 ਸੂਏ ਖਿੱਚ ਲਈਏ, ਲੇਵਾ ਨਹੀਂ ਤੋੜਦੀ ਜਮਾ ਹਨਾ।
ਲੇਵਾ ਨਹੀਂ ਤੋੜਦੀ। ਬਾਕੀ ਪਹਿਲਣ ਪਸ਼ੂ ਤੁਹਾਨੂੰ ਪਤਾ ਬਹੁਤ ਫਾਰਮ ਵਾਲੇ ਬੰਦੇ ਘੱਟ ਵੇਚਦੇ ਆ।
ਅੱਗੇ ਦੂਜੇ ਨੰਬਰ ਤੇ ਵੱਡੇ ਥਣ ਵਾਲੀ ਦੇਖੀਏ ਨੇ ਆਪਾਂ।
ਇਹਨੇ ਵੀਰੇ 40 ਕਿਲੋ ਦੁੱਧ ਪਾਇਆ ਹੋਇਆ, ਜਮਾ ਕੰਡੇ ਵਾਲਾ, ਬਹੁਤ ਸਹਿਜੀ ਵਾਲੇ ਬੰਦੇ ਕੋਲੋਂ ਆਈ ਹੋਈ, 40 ਕਿਲੋ ਜਮਾ ਕੰਡੇ ਵਾਲਾ ਦੁੱਧ ਪਾਇਆ ਹੋਇਆ।
ਠੀਕ ਹੈ, ਠੀਕ ਹੈ।
ਹਾਂ, ਨਾੜਾ ਚੈੱਕ ਕਰਾਓ।
ਤੇ ਨਾੜਾ ਵਗੈਰਾ ਹਵਾਨੇ ਦੇ ਐ ਦੇਣੀ ਆ ਜਿਵੇਂ ਭਾਰਤ ਦਾ ਨਕਸ਼ਾ ਬਣਿਆ ਹੁੰਦਾ, ਦੇਖ ਸਕਦੇ ਹੋ ਪੂਰੇ ਸਾਫ ਸੁਥਰੇ ਤੇ ਥਣ ਜਮਾ ਹੱਥੀ ਚੋਣ ਵਾਲਾ ਪੂਰਾ ਹਨਾ।
ਹਾਂ, ਫੇਸ ਕੁਆਲਿਟੀ ਬੱਸੀ ਹਾਂ ਬਹੁਤ ਚੰਗੀ ਆ।
ਠੀਕ ਹੈ। ਇਹ ਕਿਹ ਇੱਕ ਦਿਨ ਸੂੰਦੇ, ਕੀ ਹਿਸਾਬ ਕਿਤਾਬ ਇਹਦਾ?
ਬਸ ਵੀਰੇ ਇਹ ਲਵੀ ਆ, ਇੱਕ ਦੋ ਦਿਨ ਹੀ ਲਊ ਸੂਣ ਨੂੰ, ਤੋੜ ਦੇ ਇਹਨੂੰ, ਤੋੜ ਦੇ।
ਠੀਕ ਹੈ। ਤੇ ਹਵਾਨਾ ਜਮਾ ਚੀਰ ਵਾਲਾ ਹਨਾ,
ਹਵਾਨਾ ਤਾਂ ਮੈਂ ਕਿਹਾ ਵੀਰੇ ਤੁਸੀਂ ਹਜੇ ਤੁਸੀਂ ਇਹ ਤੋਂ ਬੈਠਿਆ ਨਹੀਂ ਜਾਂਦਾ ਹੁਣ ਵੀ।
ਇਹ ਸੂਣ ਤੋਂ ਪਹਿਲਾਂ ਚੋਣੀ ਪਊ ਹਨਾ।
ਹਾਂ, ਚੋਣੀ ਬੋਲਾ ਕੱਢਣਾ ਪੈਣਾ ਕਿਉਂਕਿ 40 ਕਿਲੋ ਤੋਂ ਬਾਹਰ ਚੱਲੀ ਹੋਈ ਆ। ਨਾੜ ਚੈੱਕ ਕਰਾਓ, ਕਿਵੇਂ ਆਪਾਂ ਇੰਚੀ ਉੱਚੀ ਕਹਿੰਦੇ ਤਾਂ 2-3 ਇੰਚੀ ਆ।
ਠੀਕ। ਸੋ ਦੇਖੋ ਜਮਾ ਬਹੁਤ ਮੋਟੀਆਂ ਨਾੜਾਂ ਸਾਫ ਸੁਥਰੀਆਂ ਤੇ ਸੂਣ ਚ ਲਗਭਗ ਰੈਡੀ ਆ।
ਤੇ ਅੱਗੇ ਜਿਹੜੇ ਬਾਹਰ ਆਪਾਂ ਬਹਿੜਾ ਦੇਖੀ ਜਾਂਦੇ ਚਾਰ ਖੜੀਆਂ।
ਹਾਂ ਵੀਰੇ, ਇਹ ਵੀ ਦੰਦਾਂ 'ਚ ਬੱਸੀਆਂ ਨੇ, ਪਹਿਲਾ ਦੂਜਾ ਸੂਆ ਬੱਸੀਆਂ ਨੇ। ਆ ਵੀ ਭਲੂਣ ਬੱਸੀ ਆ, ਚਾਰ ਦੰਦ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਭਲੂਣ ਹਨਾ।
ਮਾਂ ਦਾ ਰਿਕਾਰਡ ਬਹੁਤ ਚੰਗਾ ਇਹਦਾ ਵੀ ਬੱਸੀ ਦਾ। ਹਾਂ, ਬੋਦੀ ਬਾਦੀ ਵਾਲੀ ਬੱਸੀ ਆ, ਚੰਗੀ ਆ ਬਹੁਤ।
ਤੇ ਅੱਗੇ ਕਾਲੇ ਰੰਗ ਵਾਲੀ।
ਇਹ ਸੂਈ ਹੋਈ ਆ ਬੱਸੀ ਪਹਿਲਾਂ ਚਾਰ ਦੰਦ ਵੀਰੇ, ਬੌਲੀ ਹੋਈ ਇਹਦੇ ਥੱਲੇ 12 13 ਕਿਲੋ ਹੁਣ।
ਠੀਕ ਹੈ।
ਹਾਂ, ਆਹ ਬੱਸੀ ਵੀ ਸੂਣ ਵਾਲੀ ਆ, ਹਫਤਾ ਲੈਂਦੀ ਆ, 20 ਤੋਂ ਬਾਹਰ ਚੱਲੂ ਇਹ ਵੀ।
ਤੇ ਪਿੰਡੇ ਦੀ ਨਾੜਾ ਬਹੁਤ ਨਹੀਂ ਫਿਰਦੀ ਨਾ,
ਹਾਂ, ਬਹੁਤ ਬਰੀਡ ਵਾਲੀ ਬੱਸੀ ਆ, ਹਫਤਾ ਲਓ ਵੀਰੇ।
ਹਫਤਾ ਲਓ ਕੁਛ ਕਰੂ ਜਿਹਦੇ ਸੂ ਹਨਾ।
ਹਾਂ ਵੀਰੇ, ਜਿਹੜੀਆਂ ਕੱਚੀਆਂ ਬੱਸੀਆਂ ਉਸ ਹਿਸਾਬ ਨਾਲ ਦੇ ਦਾਂਗੇ, ਕੋਈ ਬਣ ਕੇ ਬਾਈ ਗਾਹਕ ਆਊਗਾ।
ਠੀਕ ਹੈ,
ਆਹ ਬੱਸੀਆਂ ਦਾ ਜੋੜਾ ਦੇ ਦਾਂਗੇ, ਇਹ ਵੀ ਮੰਨ ਲਾ ਪਹਿਲਾ ਦੂਜਾ ਸੂਆ ਬੱਸੀਆਂ ਨੇ।
ਠੀਕ ਹੈ। ਤੇ ਬਾਕੀ ਅੰਦਰ ਮਾਲ ਖੜਾ ਹੋਰ।
ਹਾਂ, ਇਹ ਬੱਸੀ ਵੀਰੇ ਕ੍ਰਾਸ ਹੈ ਵੀ, ਮੰਨ ਲਾ ਇਹਨੇ ਦੁੱਧ ਪਹਿਲੇ ਸੂਏ 25 26 ਕਿਲੋ ਦਿੱਤਾ, ਹਜੇ ਕੱਚੀ ਆ 10 ਦਿਨਾਂ ਦੀ।
10 ਦਿਨ ਦੀ ਕੱਚੀ ਹਨਾ।
ਹਾਂ।
ਤੇ ਗਰਮੀ ਵਾਲੇ ਤੋਹਫੇ ਆ ਸਾਰੇ ਅੰਦਰ ਖੜੇ।
ਹਾਂ ਵੀਰੇ, ਬਹੁਤ ਚੰਗੀ।
ਅੱਗੇ ਆ ਜਰਸੀ ਚ ਆ ਗਈ ਫੇਰ ਹਨਾ।
ਇਹ ਜਰਸੀ ਚ ਆ ਗਈ ਵੀਰੇ, ਇਹ ਵੀ ਹਫਤਾ 10 ਦਿਨ ਲੈਂਦੀ ਹੈ, 10 ਦਿਨ ਦੀ ਕੱਚੀਆਂ ਨੇ, ਅੱਧਾ ਬੰਨੀਆਂ ਤਾਈਓ।
ਠੀਕ ਹੈ,
ਹਾਂ, ਇਹ ਵੀ ਜਰਸੀ ਕ੍ਰਾਸ ਆ, 10 ਦਿਨ ਦੀ ਕੱਚੀ ਆ, ਇਹ ਵੀ ਹਜੇ 10 12 ਦਿਨ ਦੀ ਕੱਚੀ ਆ।
ਠੀਕ ਹੈ।
ਹਾਂ,
ਤੇ ਨੰਬਰ ਵਗੈਰਾ ਦੁਬਾਰੇ ਬੋਲ ਜੀ ਆਪਣਾ।
ਨੰਬਰ ਵੀਰੇ 94782 63916, 98784 48264। ਬਾਕੀ ਆਪਣੇ ਆਪ ਦਿਖਾ ਦਿਓ, ਸਾਈਟਾਂ ਵਗੈਰਾ ਆਪਣੀਆਂ ਵੀ ਚੱਲਦੀਆਂ ਨੇ।
ਠੀਕ ਹੈ, ਸਿੱਧੂ ਡੇਅਰੀ ਫਾਰਮ ਕਲਾਲਾ YouTube channel ਵੀ ਆਪਣਾ ਹਨਾ।
ਹਾਂਜੀ ਹਾਂ।
ਸੋ ਕਾਫੀ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।
ਹੈਂ?